ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ ਸੁੰਦਰ ਨਿਊਜ਼ ਦੀ ਇੱਕ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਅੱਜ ਅੰਤ ਵਿੱਚ ਇਹ ਡਿਸਾਈਡ ਹੋ ਜਾਵੇਗਾ ਕਿ ਆਖਿਰ ਤਾਜ ਕਿਸ ਦੇ ਸਰ ਤੇ ਸਜੇਗਾ ਤੇ ਉਡੀਕ ਜਿਹੜੀ ਲੋਕਾਂ ਦੀ ਉਹ ਖਤਮ ਹੋਣ ਵਾਲੀ ਹੈ। ਦੱਸ ਦਈਏ ਕਿ ਉਪ ਚੋਣਾਂ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਕੰਪੀਟੀਸ਼ਨ ਜਾਰੀ ਹੈ। ਆਮ ਆਦਮੀ ਪਾਰਟੀ ਜਿਸ ਤਰ੍ਹਾਂ ਲਗਾਤਾਰ ਅੱਗੇ ਵਧ ਰਹੀ ਹੈ ਤੇ ਮੇਰੇ ਸੀਨੀਅਰ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਕਿ ਸਰ, ਸਭ ਤੋਂ ਪਹਿਲਾਂ ਲੁਧਿਆਣਾ ਪੱਛਮੀ ਚੋਣਾਂ ਜਿਹੜੀਆਂ ਹੋਈਆਂ ਸੀਗੀਆਂ ਉੱਨੀ ਜੂਨ ਨੂੰ ਤੇ ਅੱਜ ਨਤੀਜੇ ਲਗਾਤਾਰ ਜਿਹੜੇ ਨੇ ਅੰਕੜੇ ਦਰਸਾਏ ਜਾ ਰਹੇ ਨੇ, ਆਮ ਆਦਮੀ ਪਾਰਟੀ ਲਗਾਤਾਰ ਅੱਗੇ ਵਧ ਰਹੀ ਹੈ ਤੇ ਕੀ ਲੱਗਦਾ ਹੈ ਕਿ ਇਹ ਜਿਹੜੇ ਨਤੀਜੇ ਨੇ ਕਿਸ ਵੱਲ ਇਸ਼ਾਰਾ ਕਰਦੇ ਨੇ, ਕੀ ਦੋ ਹਜ਼ਾਰ ਸਤਾਈ ਦੀ ਦਿਸ਼ਾ ਤੈਅ ਕਰਨ ਵਾਲੇ ਨੇ ਇਹ ਚੋਣਾਂ?
ਬਿਲਕੁਲ ਜੀ, ਇਹ ਇਹ ਵਕਾਰ ਪ੍ਰੈਸਟੀਜ ਦਾ ਸਵਾਲ ਬਣਿਆ ਸੀਗਾ। ਜਿਹੜੀ ਪਾਰਟੀ ਰਾਜ ਕਰ ਰਹੀ ਹੈ ਭਗਵੰਤ ਮਾਨ ਦੀ ਰਹਿਨੁਮਾਈ ਦੇ ਚੱਲਦੇ ਹਾਂ, ਸੋ ਇਹਦੇ ਵਿੱਚ ਵੱਡਾ ਜ਼ੋਰ ਸੀਗਾ।
ਹੂੰ
ਜੇ ਇਹ ਸੀਟ ਹਾਰਦੀ ਹੈ ਤਾਂ ਫਿਰ ਕਾਂਗਰਸ ਦਾ ਸੁਰਜੀਤ ਹੋਣਾ ਹੋ ਸਕਦੀ ਹੈ ਸੁਰਜੀਤ, ਔਰ ਇਹਦਾ ਮੋਰਾਲ ਜਿਹੜਾ ਡਾਊਨ ਹੋਏਗਾ ਰੂਲਿੰਗ ਪਾਰਟੀ ਦਾ, ਸਣੇ ਭਗਵੰਤ ਮਾਨ ਤੇ ਕੇਜਰੀਵਾਲ ਤੇ ਹੋਰ ਜਿਹੜੇ ਇਹਨਾਂ ਨੇ ਤਿੰਨ ਬੰਦੇ ਲਾਏ ਹੋਏ ਆ, ਸਤਿੰਦਰ ਜੈਨ ਤੇ ਸਿਸੋਦੀਆ ਤੇ ਨਾਲ ਇੱਕ ਹੋਰ ਆ।
ਹੂੰ
ਸੋ ਇਸ ਕਰਕੇ ਇਹਨਾਂ ਦੀ ਪ੍ਰੈਜ਼ੈਂਸ ਤਾਂ ਲੋਕ ਬਹੁਤੀ ਪਸੰਦ ਨਹੀਂ ਕਰਦੇ। ਦਿੱਲੀ ਵਾਲਿਆਂ ਦੀ ਰਿਜ਼ੈਂਟਮੈਂਟ ਹੈਗੀ ਵੀ ਇਹ ਉੱਥੋਂ ਦਿੱਲੀਓਂ ਆ ਕੇ ਕੀ ਵਿੱਚ ਕਰੀ ਜਾਂਦੇ ਆ। ਲੋਕਾਂ ਦੀ ਆਵਾਜ਼ ਆ, ਮੇਰੀ ਨਹੀਂ।
ਜੀ ਜੀ।
ਸੋ ਇਸ ਕਰਕੇ ਫਿਲਹਾਲ ਦੀ ਘੜੀ ਜਿਹੜਾ ਟ੍ਰੈਂਡ ਹੈ ਉਹ ਸੰਜੀਵ ਅਰੋੜਾ ਦੇ ਪੱਖ 'ਚ ਚੱਲ ਰਿਹਾ ਹੈਗਾ, ਉਹ ਗਾਂਹ ਅੱਗੇ ਵਧਦੇ ਨਜ਼ਰ ਆ ਰਹੇ ਹੈਗੇ। ਔਰ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਜੋ ਪਹਿਲਾਂ ਵੀ ਦੋ ਵਾਰੀ ਇੱਥੋਂ ਐਮ ਐਲ ਏ ਚੁਣੇ ਗਏ ਹੈਗੇ, ਇੱਕ ਵਾਰੀ ਕੈਬਨਿਟ ਦੇ ਵਜ਼ੀਰ ਵੀ ਰਹਿ ਚੁੱਕੇ, ਕਾਉਂਸਲਰ ਤੋਂ ਆਪਣੀ ਉਹਨਾਂ ਨੇ ਜ਼ਿੰਦਗੀ ਦੀ ਪੋਲੀਟੀਕਲ ਕਰੀਅਰ ਦੀ ਸ਼ੁਰੂਆਤ ਕੀਤੀ ਸੀਗੀ।
ਹੂੰ
ਇਹ ਅੱਜ ਜੇ ਅੱਜ ਅੱਜ ਦੇ ਦਿਨ ਦੇ ਵਿੱਚ ਗਿਆਰ੍ਹਵਾਂ ਐਮ ਐਲ ਏ ਜਿਹੜਾ ਇਸ ਵਿਧਾਨ ਸਭਾ ਹਲਕਾ ਵੈਸਟ ਨੂੰ ਅੱਜ ਤੱਕ ਉਹ ਅਨਾਉਂਸ ਹੋ ਜਾਣਾ।
ਜੀ, ਕਿਹਾ ਇਹ ਵੀ ਜਾ ਰਿਹਾ ਕਿ ਜੀਵਨ ਗੁਪਤਾ ਤੇ ਭਾਰਤ ਭੂਸ਼ਣ ਆਸ਼ੂ ਦੇ ਵਿਚਕਾਰ ਵੀ ਟੱਕਰ ਰੱਜ ਕੇ ਦੇਖੀ ਜਾ ਰਹੀ ਹੈ। ਹਾਲਾਂਕਿ ਠੀਕ ਹੈ, ਆਮ ਆਦਮੀ ਪਾਰਟੀ ਸੰਜੀਵ ਅਰੋੜਾ ਨੇ ਉਹ ਅੱਗੇ ਵਧ ਰਹੇ ਨੇ, ਪਰ ਜਿਹੜੀ ਇਹਨਾਂ ਦੋਨਾਂ ਦੀ ਟੱਕਰ ਜਿਹੜੀ ਹੈਗੀ ਆ, ਇਸ ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਜਦੋਂ ਚੋਣਾਂ ਹੁੰਦੀਆਂ ਨਾ, ਕਈ ਤਰ੍ਹਾਂ ਦੇ ਕਿਆਸਰਾਈਆਂ, ਕਈ ਤਰ੍ਹਾਂ ਦੇ ਥੱਲੇ ਉੱਤੇ ਗੱਲਾਂ ਲੋਕ ਕਰਦੇ ਹੁੰਦੇ ਆ, ਤੇ ਇਹਦੇ 'ਚ ਕਈ ਗੱਲਾਂ ਸੱਚ ਹੁੰਦੀਆਂ, ਕਈ ਗੱਲਾਂ ਝੂਠ ਹੁੰਦੀਆਂ। ਕਈ ਇਹ ਵੀ ਸੁਣਨ ਚ ਆਏ ਸੀਗੇ ਕਿ ਜੀ ਜਿਵੇਂ ਬੀਜੇਪੀ ਨੇ ਆਪਣਾ ਜਿਹੜਾ ਕੈਂਡੀਡੇਟ ਜੀਵਨ ਗੁਪਤਾ ਜੀ ਨੂੰ ਲਾਸਟ ਤੇ ਅਨਾਉਂਸ ਕੀਤਾ ਸੀਗਾ, ਜਦ ਕਿ ਆਮ ਆਦਮੀ ਪਾਰਟੀ ਨੇ ਬਹੁਤ ਜਲਦੀ ਜਲਦੀ ਫੈਸਲਾ ਲੈ ਕੇ ਕੈਂਪੇਨਿੰਗ ਸ਼ੁਰੂ ਕਰਤੀ ਸੀਗੀ।
ਜੀ ਬਿਲਕੁਲ।
ਤੇ ਕਈ ਵਾਰੀ ਕਹਿੰਦੇ ਨੇ ਕਿ ਮਾਚਸ ਦੀ ਤੀਲੀ ਵੀ ਕਈ ਵਾਰੀ ਬਹੁਤ ਵੱਡਾ ਕੰਮ ਰੋਕ ਦਿੰਦੀ ਜੇ ਨਾ ਮੌਕੇ ਤੇ ਹੋਵੇ ਜਾਂ ਮਾਚਸ ਸਿੱਲੀ ਵੀ ਹੋਵੇ। ਸੋ ਇਸ ਕਰਕੇ ਇਹਨਾਂ ਨੇ ਪ੍ਰੋਪਰ ਮੈਨੇਜਮੈਂਟ ਕੀਤਾ ਆਪਣੀ, ਇਹਨੇ ਆਮ ਆਦਮੀ ਪਾਰਟੀ ਨੇ ਪ੍ਰੋਪਰਲੀ ਇਹਨੂੰ ਪ੍ਰੋਫੈਸ਼ਨਲੀ ਜਾਂ ਹੋਰ ਸਾਮ ਦਾਮ ਦੰਡ ਦੀ ਕਹਿ ਸਕਦੇ ਚਾਣਕਿਆ ਦੀ ਨੀਤੀ ਦੇ ਹਿਸਾਬ ਨਾਲ ਇੱਕ ਬਹੁਤ ਚੰਗਾ ਇਲੈਕਸ਼ਨ ਇਹਨਾਂ ਨੇ ਕੈਂਪੇਨਿੰਗ ਔਰ ਬਹੁਤ ਜ਼ਿਆਦਾ ਕੰਟਰੋਵਰਸੀ 'ਚ ਨਹੀਂ ਫਸੇ।
ਜੀ ਹੂੰ
ਤੁਸੀਂ ਵੇਖਿਆ ਹੋਣਾ ਕਿ ਆਮ ਆਦਮੀ ਪਾਰਟੀ ਲਈ ਕੋਈ ਜ਼ਿਆਦਾ ਕੰਟਰੋਵਰਸੀ, ਰੋਲਾ ਰੱਪਾ, ਗਲੀ ਗਲੋਚ, ਖਿੱਚ ਧੂਹ ਨਜ਼ਰ ਨਹੀਂ ਆਈ, ਔਰ ਇਹਨਾਂ ਦਾ ਜਿਹੜਾ ਪਾੜ ਹੈ ਪਾਰਟੀ ਦਾ ਆਪਸ 'ਚ ਉਹ ਵੀ ਸਰਫੇਸ ਨਹੀਂ ਆਇਆ, ਉਹ ਵੀ ਸਾਹਮਣੇ ਨਹੀਂ ਆਇਆ।
ਜੀ ਜੀ
ਜਦ ਕਿ ਜਿਹੜੇ ਆਸ਼ੂ ਸਾਹਿਬ ਹੈ ਉਹਨਾਂ ਦੀ ਪਾਰਟੀਆਂ ਦੇ ਵੱਡੇ ਵੱਡੇ ਲੀਡਰਾਂ ਦਾ ਪਾੜ, ਕਰੈਕਸ ਉਹ ਸਾਹਮਣੇ ਨਜ਼ਰ ਆਂਦੀ ਪਈ ਹੈ ਸਹੀ।
ਜੀ।
ਤੇ ਹੁਣ ਵੀ ਹਾਲੇ ਵੀ ਦੇਖਿਆ ਜਾਵੇ ਤਾਂ ਹਾਲੇ ਵੀ ਇਹਨਾਂ ਦੇ ਜਿਹੜਾ ਡਿਵੀਜ਼ਨ ਹੈਗੀ ਕਾਂਗਰਸ ਪਾਰਟੀ ਦੀ, still it is on. ਸੋ ਆਉਣ ਵਾਲੇ ਇਲੈਕਸ਼ਨਾਂ 'ਚ ਇਹਨਾਂ ਨੂੰ ਨੁਕਸਾਨ ਹੋ ਸਕਦਾ। ਅੱਜ ਦਾ ਜਿਹੜਾ ਰਿਜ਼ਲਟ ਹੈਗਾ, ਉਹ ਤੈਅ ਕਰੇਗਾ ਕਿ ਪੰਜਾਬ ਦੀ ਰਾਜਨੀਤੀ ਦੀ ਦਸ਼ਾ ਕੀ ਹੋਣ ਜਾ ਰਹੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਹੈ ਉਹ ਹਲੇ ਚੌਥੀ ਪੋਜੀਸ਼ਨ ਤੇ ਆ ਰਿਹਾ।
ਜੀ ਬਿਲਕੁਲ, ਤੇ ਹੁਣ ਤੱਕ ਕੀ ਅੰਕੜੇ ਕਿੱਥੇ ਤੱਕ ਪਹੁੰਚ ਚੁੱਕੇ ਨੇ, ਕੁਝ ਉਹਦੇ ਤੇ ਚਾਨਣਾ ਪਾਉਂਗੇ ਸਰ?
ਅੱਜ ਚੌਦਾਂ ਰਾਉਂਡ, ਤੁਸੀਂ ਆਪ ਹੀ ਮੈਨੂੰ ਦੱਸਿਆ ਸੀਗਾ, ਮਦਦ ਕੀਤੀ ਸੀ ਮੇਰੀ ਕਿਉਂਕਿ ਮੈਂ ਹੋਰ ਕੰਮਾਂ 'ਚ ਸੀਗਾ ਤੇ you had help ਮੀ ਕਿ ਚੌਦਾਂ ਟੋਟਲ ਰਾਉਂਡਸ ਹੈਗੇ ਆ, ਜਿਹਨਾਂ ਚੋਂ ਦਸ ਰਾਉਂਡ ਦੀ ਕਾਊਂਟਿੰਗ ਹੋ ਗਈ ਹੈ, ਗਿਣਤੀ ਹੋ ਗਈ ਹੈ।
ਜੀ
ਉਹਨਾਂ ਦੀ ਟੈਲੀ ਜਿਹੜੀ ਆਈ ਹੈ ਉਹਨਾਂ ਦੇ, ਉਹਦੇ ਵਿੱਚ ਜਿਹੜਾ ਟ੍ਰੈਂਡ ਹੈ ਉਹ ਅੱਗੇ ਵੱਧਦੇ ਆ ਰਹੇ ਹੈ ਕਿ ਮਿਸਟਰ ਸੰਜੀਵ ਅਰੋੜਾ ਕਰੀਬ ਕਰੀਬ ਵੀਹ ਹਜ਼ਾਰ ਦੇ ਆਸ-ਪਾਸ ਵੋਟਾਂ ਉਹ ਲੈ ਚੁੱਕੇ ਹੈਗੇ ਆ ਤੇ ਦੁਪਹਿਰ ਤੱਕ ਇਹ ਸਾਰਾ ਚੀਜ਼ ਕਲੀਅਰ ਹੋ ਜਾਣੀ ਆ ਔਰ ਦੂਜੇ ਨੰਬਰ ਤੇ ਆਸ਼ੂ ਸਾਹਿਬ ਆ ਰਹੇ ਆ।
ਜੀ ਜੀ
ਹੁਣ ਜੰਪ ਜੇ ਕੋਈ ਮਿਰੇਕਲ ਹੋਵੇ ਤੇ ਹੋਵੇ, ਜੇ ਕੋਈ ਚਮਤਕਾਰ ਹੋਵੇ ਤੇ ਹੋਵੇ, ਕੋਈ ਪਤਾ ਨਹੀਂ ਹੁੰਦਾ।
ਹੂੰ
ਇੱਥੇ ਸਿਆਸਤ ਇੱਕ ਘੰਟੇ ਦਾ ਨਹੀਂ ਪਤਾ ਹੁੰਦਾ ਕਿ ਕਦੋਂ ਕੀ ਹੋ ਜਾਣਾ।
ਜੀ
ਸੋ ਇਸ ਕਰਕੇ ਫਿਲਹਾਲ ਜਿਹੜੀ ਕਨਫਰਮੇਸ਼ਨ ਨਹੀਂ ਹੋਈ। ਅੱਜ ਗਿਆਰ੍ਹਵਾਂ ਜਿਹੜਾ ਐਮਐਲਏ ਹੈ ਪੰਜਾਬ ਵਿਧਾਨ ਉੱਨੀ ਸੌ ਸਤੱਤਰ ਤੋਂ ਲੈ ਕੇ ਪਹਿਲਾਂ ਦਸ ਐਮਐਲਏ ਇਸ ਹਲਕੇ ਚੋਂ ਆ ਚੁੱਕੇ, ਜਿਹਨਾਂ ਚ ਹਰੀਸ਼ ਰਾਏ ਟਾਂਡਾ, ਵਿਸ਼ਵਨਾਥ ਜਨਤਾ ਪਾਰਟੀ ਦੇ, ਸਭ ਤੋਂ ਵੱਧ ਵਾਰੀ ਜਿਹੜੇ ਹਰਨਾਮ ਦਾਸ ਜੌਹਰ ਸਾਹਿਬ ਰਹੇ ਕਾਂਗਰਸ ਵੱਲੋਂ, ਤੇ ਇਹ ਉਦੋਂ ਬਾਅਦ ਮਹੇਸ਼ਿੰਦਰ ਸਿੰਘ ਗਰੇਵਾਲ ਵੀ ਪਿਛਲੀ ਵਾਰੀ ਲੜੇ ਸੀ, ਉਹ ਕਰੀਬ ਦਸ ਹਜ਼ਾਰ ਵੋਟਾਂ ਲਈਆਂ ਸੀ ਕਿਉਂਕਿ ਇਕੱਲੇ ਲੜੇ ਸੀਗੇ।
ਜੀ
ਸੋ ਇਸ ਵਾਰੀ ਵੀ ਪ੍ਰਭਕੌਰ ਘੁੰਮਣ ਸਾਹਿਬ ਵਕੀਲ ਸਾਡੇ ਪੁਰਾਣੇ ਇਲਾਕੇ ਦੇ ਹੈਗੇ ਆ ਤੇ ਬੜੀ ਰਿਨਾਊਂਡ ਫੈਮਿਲੀ, ਇੱਕ ਬੇਦਾਗ ਛਵੀ ਵਾਲੇ ਉਹ, ਲੇਕਿਨ ਅਨਫੋਰਚੂਨਟਲੀ ਉਹ ਉਹਨਾਂ ਦੀ ਜਿਹੜੀ ਟੈਲੀ ਆ, ਉਹਨਾਂ ਦੇ ਜਿਹੜਾ ਨੰਬਰ ਆ, ਉਹ ਚੌਥੇ ਨੰਬਰ ਤੇ ਚੱਲ ਰਿਹਾ।
ਜੀ ਸਰ, ਜਿਸ ਤਰੀਕੇ ਦੇ ਨਾਲ ਜਿਮਨੀ ਚੋਣਾਂ ਲਈ ਵੋਟਾਂ ਪਈਆਂ ਨੇ ਉੱਨੀ ਜੂਨ ਨੂੰ, ਤਾਂ ਅੱਜ ਨਤੀਜੇ ਲਗਾਤਾਰ ਅੰਕੜੇ ਦੱਸੇ ਜਾ ਰਹੇ ਨੇ। ਜੇਕਰ ਗੱਲ ਕਰੀਏ ਦੋ ਹਜ਼ਾਰ ਬਾਈ ਦੀਆਂ, ਜਦੋਂ ਵੋਟਾਂ ਹੋਈਆਂ ਸੀ ਤਾਂ ਉਦੋਂ ਚੌਂਹਠ ਪ੍ਰਤੀਸ਼ਤ ਲਗਭਗ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਤੇ ਹੁਣ ਦੀ ਜੇਕਰ ਗੱਲ ਕਰੀਏ ਤਾਂ ਇਕਵੰਜਾ ਪ੍ਰਤੀਸ਼ਤ ਲਗਭਗ ਵੋਟਾਂ ਪਈਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ, ਇਹ ਇੱਕ ਆਪਣੇ ਆਪ 'ਚ ਰਿਸਰਚ ਦਾ ਵਿਸ਼ਾ, ਖੋਜ ਦਾ ਵਿਸ਼ਾ ਹੀ ਕਹਿ ਸਕਦੇ ਹਾਂ ਕਿ ਜੇ ਤਾਂ ਸਰਕਾਰ ਵੱਲੋਂ ਬਹੁਤ ਜ਼ਿਆਦਾ ਨਾਰਾਜ਼ਗੀ ਹੋਵੇ, ਲੜਾ ਗੁੱਸੇ 'ਚ ਲੋਕ ਹੋਣ, ਤਾਂ ਇਹ ਸਰਕਾਰ ਨੂੰ ਹਿਲਾ ਕੇ ਰੱਖ ਦਿੰਦੇ ਵੀ ਇਸ ਵਾਰ ਇਹਨੂੰ ਅਸੀਂ ਇਸ ਰੂਲਿੰਗ ਪਾਰਟੀ ਨੂੰ ਕੱਢ ਦੇਣਾ, ਜਿਹੜਾ ਮਰਜ਼ੀ ਹੋ ਜੇ, ਜਾਂ ਕਿਸੇ ਦੇ ਬਹੁਤ ਜ਼ਿਆਦਾ ਫੇਵਰ 'ਚ ਹੋਣ ਕਿ ਬੰਦਾ ਹੌਟ ਸਟਾਰ ਹੋਵੇ, ਜੋ ਮਰਜ਼ੀ ਹੋ ਜੇ, ਬਲਾਈਂਡਲੀ ਅਸੀਂ ਇਹਨੂੰ ਲੈ ਕੇ ਹੀ ਆਉਣਾ।
ਹੂੰ ਜੀ ਹੂੰ ਹੂੰ ਜੀ
ਸੋ ਇਹੋ ਜਿਹੀ ਗੱਲ ਵੇਖਣ ਨੂੰ ਨਹੀਂ ਮਿਲਦੀ ਪਈ ਕਿਉਂਕਿ ਜਿਹੜੀ VOTING ਹੋਈ ਆ, ਇਕਵੰਜਾ ਪੁਆਇੰਟ ਤਿੰਨ ਪਰਸੈਂਟ, ਕਰੀਬ ਕਰੀਬ ਸਵਾ ਇਕਵੰਜਾ ਪਰਸੈਂਟ ਹੋਈ ਸੀਗੀ। ਸੋ ਫਿਲਹਾਲ ਪਿਛਲੀ ਵਾਰੀ ਜਿਹੜੀ ਗੱਲ ਕੀਤੀ ਜਾਏ, ਚੌਂਹਠ ਪਰਸੈਂਟ ਤੋਂ ਵੱਧ VOTING ਹੋਈ ਸੀ ਜਦੋਂ ਗੁਰਪ੍ਰੀਤ ਗੋਗੀ ਇੱਥੋਂ ਬਣੇ ਸੀਗੇ ਤੇ ਆਸ਼ੂ ਹਰਾਂ ਨੂੰ ਸੈਕਿੰਡ ਨੰਬਰ ਤੇ ਆਏ ਸੀਗੇ ਤੇ ਜਿਹੜੇ ਗੁਰਪ੍ਰੀਤ ਗੋਗੀ ਸੀਗੇ ਉਹ ਚੁਤਾਲੀ ਹਜ਼ਾਰ ਪਲੱਸ ਵੋਟਾਂ ਲੈ ਗਏ ਸੀਗੇ।
ਹੂੰ
ਸੋ ਆਸ਼ੂ ਕੋਈ ਕਰੀਬ ਕਰੀਬ ਉਨਤਾਲੀ ਹਜ਼ਾਰ ਦੇ ਦੇ ਆਸ-ਪਾਸ ਵੋਟਾਂ ਲੈ ਗਏ ਸੀ, ਦੂਜੇ ਨੂੰ ਆਏ ਸੀ। ਔਰ ਸ਼੍ਰੋਮਣੀ ਅਕਾਲੀ ਦਲ ਮਹੇਸ਼, ਬੜੇ ਸੀਨੀਅਰ ਲੀਡਰ ਮਹੇਸ਼ ਗਰੇਵਾਲ ਸਾਹਿਬ, ਉਹ ਉਹ ਜਿਹੜੇ ਇੰਡੀਪੈਂਡੈਂਟ ਲੜੇ ਸੀ, ਇੰਡੀਪੈਂਡੈਂਟ ਮਤਲਬ ਵਿਦਆਊਟ ਹੈਵਿੰਗ ਗਠਬੰਧਨ ਵਿਦ the BJP, ਇਹਨਾਂ ਦਾ ਅਲਾਈਅੰਸ ਨਹੀਂ ਸੀਗਾ ਬੀਜੇਪੀ ਦੇ ਨਾਲ, ਤਾਂ ਉਹਨਾਂ ਨੂੰ ਦਸ ਹਜ਼ਾਰ ਕੁਛ ਕਰਕੇ ਉਹ ਚੌਥੇ ਨੰਬਰ ਤੇ ਆ ਗਏ ਸੀਗੇ।
ਹੂੰ
ਤੇ ਵਿਕਰਮ ਸਿੱਧੂ ਜਿਹੜੇ ਕਿ ਇੱਕ ਪ੍ਰੋਮੀਨੈਂਟ ਐਡਵੋਕੇਟ ਵੀ ਹੈਗੇ ਆ ਔਰ ਚੰਗੇ ਲੁਧਿਆਣਾ ਚ ਆਪਣੀ ਉਹ ਰੱਖਦੇ ਆ ਪੈਠ, ਤੇ ਉਹਨਾਂ ਨੂੰ ਉਨੱਤੀ ਹਜ਼ਾਰ ਪਲੱਸ ਵੋਟਾਂ ਇੰਡੀਪੈਂਡੈਂਟ, ਮਤਲਬ without any alliance with the B J P ਪੈ ਗਈਆਂ ਸੀਗੀਆਂ।
ਜੀ ਜੀ
ਇਹ ਇਹ ਮੈਂ ਜ਼ਿਕਰ ਕਰ ਰਿਹਾ ਦੋ ਹਜ਼ਾਰ ਬਾਈ ਦੀਆਂ, ਕਿਉਂਕਿ ਇਹ ਬਾਈ ਇਲੈਕਸ਼ਨ ਹੈ, ਫੁੱਲ ਫਲੇਜ ਇਲੈਕਸ਼ਨ ਨਹੀਂ ਹੈਗਾ।
ਜੀ,
ਸੋ ਇਸ ਵਾਰ ਦੀ ਗੱਲ ਕਰੀਏ, ਇਸ ਵਾਰੀ ਜਿਹੜਾ ਇਸ ਵਕਤ ਬੀਜੇਪੀ ਵੀ ਚੰਗੀ ਪੋਜੀਸ਼ਨ ਤੇ ਨਜ਼ਰ ਆ ਰਹੀ ਹੈ ਇੰਡੀਪੈਂਡੈਂਟਲੀ, ਔਰ ਸ਼੍ਰੋਮਣੀ ਅਕਾਲੀ ਦਲ ਫਿਰ ਆਪਣੇ ਚੌਥੇ ਨੰਬਰ ਤੇ ਨਜ਼ਰ ਆ ਰਿਹਾ ਹੈਗਾ।
ਜੀ
ਲੇਕਿਨ ਇਹ ਅਕਾਲੀ ਦਲ ਵਾਸਤੇ ਵਾਟਰ ਟੈਸਟਿੰਗ ਦਾ ਟਾਈਮ ਹੈਗਾ, ਉਹ ਚੈੱਕ ਕਰ ਰਹੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵਾਟ ਟੂ do next.
ਜੀ
ਲੇਕਿਨ ਹਾਲੇ ਜੇ ਅਕਾਲੀ ਦਲ ਦੇ ਜਿਹੜੀ ਭਰਤੀ ਕਮੇਟੀ, ਪੰਜ ਮੈਂਬਰੀ ਦੀ ਕਮੇਟੀ ਅੱਗੇ ਭਰਤੀਆਂ ਕਰੇਗੀ, ਤਾਂ ਫਿਰ ਅਕਾਲੀ ਦਲ ਵਾਸਤੇ ਰਾਹ ਔਖਾ ਹੋ ਸਕਦਾ।
ਜੀ
ਕਾਰਨ ਇਹ ਹੈ ਕਿ ਇੱਕ ਸਿੱਖ ਸਿੱਖ ਪੰਥਕ ਮੁੱਦਾ ਇੱਕ ਹੋਰ ਵੀ ਉੱਠਿਆ ਕਿ ਇੱਕ ਹੈੱਡ ਗ੍ਰੰਥੀ ਸਾਹਿਬ ਨੂੰ ਉੱਥੇ ਲਾ ਦਿੱਤਾ ਗਿਆ ਸ਼੍ਰੀ ਹਰਿਮੰਦਰ ਸਾਹਿਬ 'ਚ, ਤੇ ਉਹਦਾ ਵੀ ਮੁੱਦਾ ਕਾਫੀ ਇੱਕ ਗਰਮ, ਕਿਉਂਕਿ ਉਹਨਾਂ ਨੂੰ ਡੇਰਾ ਸੱਚਾ ਸੌਦਾ ਦੇ ਜਿਹੜੇ ਰਾਮ ਰਹੀਮ ਸਿੰਘ, ਉਹਨਾਂ ਨੂੰ ਮਾਫੀ ਕਰਨ 'ਚ ਉਹ ਵੀ ਉਸ ਮੈਂਬਰੀ ਉਹਨਾਂ ਦੀ ਸੀਗੀ।
ਹੂੰ
ਉਹ ਹਾਲੇ ਮੁੱਦਾ ਜਿਹੜਾ ਉਹ ਇੱਕ ਅੱਧੇ ਦਿਨ ਤੱਕ ਫਿਰ ਅੱਗੇ ਆ ਜਾਏਗਾ। ਫਿਲਹਾਲ ਦੀ ਘੜੀ ਜਿਹੜਾ ਹੈਗਾ, ਜੋ ਆਪਾਂ ਟ੍ਰੈਂਡ ਦੇਖ ਰਹੇ ਹਾਂ, ਉਹ ਹੈ ਸੰਜੀਵ ਅਰੋੜਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਹੈਗੇ ਆ, ਉਹਨਾਂ ਦੇ ਪੱਖ 'ਚ ਨਜ਼ਰ ਆ ਰਿਹਾ ਹੈਗਾ।
ਹੂੰ ਜੀ
ਔਰ ਦੂਜੇ ਨੰਬਰ ਤੇ ਆਸ਼ੂ ਸਾਹਿਬ, ਔਰ ਤੀਜੇ ਨੰਬਰ ਤੇ ਜਿਹੜੇ ਬੀਜੇਪੀ, ਔਰ ਚੌਥੇ ਨੰਬਰ ਸ਼੍ਰੋਮਣੀ ਅਕਾਲੀ ਦਲ ਆ ਰਹੇ ਨਜ਼ਰ।
ਜੀ, ਇੱਕ ਗੱਲ ਹੋਰ ਸਾਹਮਣੇ ਨਿਕਲ ਕੇ ਆਈ ਹੈ ਕਿ ਚਾਰ ਸੌ ਕੁਝ ਵੋਟਾਂ ਤਾਂ ਨੋਟਾ ਤੇ ਪਈਆਂ ਨੇ, ਯਾਨੀ ਕਿ ਇੰਨੀ ਵੱਡੀ ਸੰਖਿਆ ਦੇ ਵਿੱਚ ਵੀ ਲੋਕਾਂ ਨੇ ਕਿਸੇ ਵੀ ਉਮੀਦਵਾਰ ਨੂੰ ਪਸੰਦ ਨਹੀਂ ਕੀਤਾ ਹੈ।
ਹਾਂ, ਇਹ ਇੱਕ ਜਿਹੜੇ ਜਿਹੜੇ ਲੋਕ ਆਪਣੀ ਗੱਲ ਕਿਸੇ ਹੋਰ ਤੋਂ, ਉਹਨਾਂ ਕੋਲ ਇੰਨਾ ਜ਼ਰੀਆ ਨਹੀਂ ਹੈਗਾ, ਉਹ ਆਪਣੀ ਜਿਹੜੀ ਰਿਜ਼ੈਂਟਮੈਂਟ ਆ, ਆਪਣੀ ਜਿਹੜੀ ਇੱਕ ਤਰ੍ਹਾਂ ਦੀ ਕਹ ਲਓ ਬਗਾਵਤ, ਉਹ ਇਸ ਤਰੀਕੇ ਨਾਲ ਜ਼ਾਹਰ ਕਰਦੇ ਆ।
ਹੂੰ ਜੀ
ਵੈਸੇ ਤਾਂ ਕਾਨੂੰਨ ਇਲੈਕਸ਼ਨਾਂ ਦੇ ਰਿਫਾਰਮ 'ਚ ਇਹ ਵੀ ਹੋਣਾ ਚਾਹੀਦਾ ਸੀ, ਰਾਈਟ ਟੂ ਰਿਕਾਲ, ਜਦੋਂ ਮਰਜ਼ੀ ਬੰਦੇ ਚਾਹਣ ਤੇ ਕਿਸੇ ਵੀ ਐਮਪੀ ਜਾਂ ਕਿਸੇ ਵੀ ਕਾਉਂਸਲਰ ਜਾਂ ਕਿਸੇ ਵੀ ਐਮਐਲਏ ਨੂੰ ਜਦੇ ਘਰ ਬਿਠਾ ਲੈਣ।
ਜੀ
ਲੇਕਿਨ ਇਹ ਉਲਝਣਬਾਜ਼ੀ ਦੇ ਵਿੱਚ ਸਿਆਸਤਦਾਨਾਂ ਨੇ ਅੰਦਰੋਂ ਅੰਦਰ ਹੀ ਰਾਈਟ ਟੂ ਰਿਫਾਰਮ, ਇਲੈਕਸ਼ਨਾਂ ਦੇ ਰਿਫਾਰਮ ਨਹੀਂ ਹੋਣ ਦਿੱਤਾ।
ਜੀ
ਚੰਗੀ ਗੱਲ ਤਾਂ ਇਹ ਹੈ ਕਿ ਜੇ ਜੇ ਕੋਈ ਪਬਲਿਕ ਦਾ ਨੁਮਾਇੰਦਾ ਨਹੀਂ ਕੰਮ ਕਰਦਾ, ਜੇ ਜਨਤਾ ਮਾਲਕ ਹੈਗੀ ਹੈ, ਤੇ ਫਿਰ ਇਕੱਠੇ ਹੋ ਕੇ ਰਾਤੋਂ ਰਾਤ ਸੱਦ ਵੀ ਸੱਦਣ ਦੀ ਵੀ ਪ੍ਰੋਵੀਜ਼ਨ ਸੀਗੀ ਇਲੈਕਸ਼ਨਾਂ ਇਹਦੇ ਚ, ਇਲੈਕਸ਼ਨ ਕੋਡ ਦੇ ਵਿੱਚ, ਲੇਕਿਨ ਉਹ ਹਾਲੇ ਲਾਗੂ ਨਹੀਂ ਹੋਈ।
ਹੂੰ ਜੀ
ਔਰ ਦੇਖੋ, ਟਾਈਮ ਆਉਣ ਵਾਲੇ ਟਾਈਮ 'ਚ ਇਹ ਵੀ ਹੋ ਜਾਊਗਾ ਕਿ ਸਵੀਡਨ ਵਰਗੇ ਮੁਲਕਾਂ 'ਚ ਇਹ ਚੀਜ਼ ਹੋ ਚੁੱਕੀ ਹੈ ਕਿ ਜੇ ਬੰਦੇ ਨੂੰ ਪੰਜ ਸਾਲ ਦਾ ਬਲੈਂਕਟ ਟਾਈਮ ਨਾ ਦਿਓ, ਬਲੈਂਕਟ ਦਾ ਮਤਲਬ ਇਹ ਹੈ ਕਿ ਉਹਨੂੰ ਫਿਰ ਇਮਿਊਨਿਟੀ ਮਿਲ ਜਾਂਦੀ ਪੰਜ ਸਾਲ ਦੀ ਕਿ ਮੈਂ ਚੰਮ ਦੀਆਂ ਚਲਾਵਾਂ, ਸੈਟਿੰਗ ਸ਼ੂਟਿੰਗ ਕਰਕੇ ਆ ਜਾ।
ਜੀ ਬਿਲਕੁਲ
ਜੋ ਰਾਈਟ ਟੂ ਰਿਕਾਲ ਦਾ ਵੀ ਇਹ ਪ੍ਰੋਵੀਜ਼ਨ ਇਹਦੇ 'ਚ ਹੋ ਜਾਣਾ ਚਾਹੀਦਾ, ਤਾਂ ਕਿ ਜੇ ਬੰਦੇ ਨੇ ਕੋਈ ਇਹੋ ਜਿਹਾ ਇਲੀਗਲ ਜਾਂ ਇਮੋਰਲ ਕੰਮ ਕੀਤਾ ਤਾਂ ਉਹਨੂੰ ਰਾਤੋਂ ਰਾਤ ਉਹਦੀ ਜਿਹੜੀ ਕੁਰਸੀ ਖੋਹ ਲਓ।
ਜੀ। ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਅੰਕੜੇ ਦੱਸੇ ਆ, ਤੇ ਇਸ ਦੇ ਨਾਲ ਹੀ ਹੋਰ ਕੀ ਕੁਝ ਅਪਡੇਟ ਹੋਵੇਗਾ ਨਾਲ ਤੁਸੀਂ ਬਣੇ ਰਹੋ। ਜਿਹੜੇ ਵੀ ਦਰਸ਼ਕ ਐਸਐਮਜ਼ੈਡ ਨਿਊਜ਼ ਨੂੰ ਦੇਖ ਰਹੇ ਨੇ, ਹਰ ਪਲ ਦੀ ਅਪਡੇਟ ਦਿੰਦਾ ਰਵਾਂਗੇ ਤੁਹਾਨੂੰ ਵੀ ਕਿਹੜੇ ਅੰਕੜੇ ਨਾਲ ਕੌਣ ਪਾਰਟੀ ਅੱਗੇ ਜਾ ਰਹੀ ਹੈ ਤੇ ਇਹ ਚੋਣ ਜਿਹੜੇ ਨੇ ਨਤੀਜੇ ਜਿਹੜੇ ਨੇ ਕਿਸ ਵੱਲ, ਕਿਸ ਦੀ ਦਿਸ਼ਾ ਤੇ ਪੰਜਾਬ ਦੀ ਦਿਸ਼ਾ ਤੇ ਦਸ਼ਾ ਕੀ ਹੋਵੇਗੀ ਉਹ ਤੈਅ ਕਰਨਗੇ।